ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ, Toor study class YouTube channel। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 3rd, BA semester 3rd, Punjab University Chandigarh students ਦੇ ਲਈ ਸੋਸ਼ੀਓਲੋਜੀ ਦਾ ਜਿਹੜੇ ਕਿ ਸ਼ਾਂਤੀ ਗੈਸ ਪੇਪਰ ਲੈ ਕੇ ਆਇਆ। ਸੋਸ਼ੀਓਲੋਜੀ ਸਬਜੈਕਟ ਦਾ ਸ਼ਾਂਤੀ ਗੈਸ ਪੇਪਰ ਆ ਇਹ। ਵੈਸੇ ਰਾਜੇ ਆਪਾਂ ਨੇ ਸੋਸ਼ੀਓਲੋਜੀ ਦੇ ਜਿਹੜੇ ਮੋਸਟ ਇੰਪੋਰਟੈਂਟ ਟੌਪਿਕਸ ਨੇ ਤੇ ਸ਼ਾਰਟ ਕੁਐਸਚਨ ਆਲਰੇਡੀ ਆਪਣੇ ਚੈਨਲ ਤੇ ਅਪਲੋਡ ਕੀਤੇ ਹੋਏ ਨੇ। ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ, ਠੀਕ ਹੈ। ਹਾਂਜੀ, ਪਲੇਲਿਸਟ ਬਣੀ ਹੋਈ ਹੈ ਸਮੈਸਟਰ ਥਰਡ ਆਲ ਸਬਜੈਕਟਸ ਦੀ, ਉਹਦੇ ਵਿੱਚ ਤੁਹਾਨੂੰ ਸੋਸ਼ੀਓਲੋਜੀ ਦੇ ਸਾਰੇ ਟੌਪਿਕ ਮਿਲ ਜਾਣਗੇ। ਤੇ ਹਾਂਜੀ, ਆਪਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਲੈ ਕੇ ਆਵਾਂਗੇ, ਠੀਕ ਹੈ, ਇੰਪੋਰਟੈਂਟ ਕੁਐਸਚਨਸ। ਯੂਨਿਟ ਫਸਟ ਦੇ ਵਿੱਚ ਪਹਿਲਾਂ ਤਾਂ ਸਿਲੇਬਸ ਮੈਂਸ਼ਨ ਕੀਤਾ ਹੋਇਆ ਹੈ ਨਾ, ਤੇ ਕਿਵੇਂ ਤੁਸੀਂ ਤਿਆਰੀ ਕਰਨੀ ਇਹ ਵੀ ਆਪਾਂ ਨੇ ਜਿਹੜੇ ਕਿ ਅਪਲੋਡ ਕੀਤਾ ਹੋਇਆ ਵੀਡੀਓਜ਼ ਦੇ ਵਿੱਚ ਵੀ ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਹੈ, ਠੀਕ ਹੈ। ਤੇ ਦੁਬਾਰਾ ਵੀ ਆਪਾਂ ਪਾਸਿੰਗ ਫਾਰਮੂਲੇ ਵਾਲੀ ਵੀਡੀਓ ਵੀ ਅਪਲੋਡ ਕਰਾਂਗੇ। ਯੂਨਿਟ ਫਸਟ ਦੇ ਵਿੱਚ ਹੈਗਾ ਰਾਜੇ, ਸਮਾਜਿਕ ਸੰਰਚਨਾ ਕੀ ਹੈ, ਵਿਸਥਾਰ ਨਾਲ ਲਿਖੋ। What do you mean by social structure? Write in detail. Second ਹੈਗਾ ਸਮਾਜਿਕ ਸੰਰਚਨਾ ਦੀ ਪਰਿਭਾਸ਼ਾ ਤੇ ਇਸ ਦੀ ਵਿਸ਼ੇਸ਼ਤਾਵਾਂ। Define social structure, describe its various characteristics ਜਾਂ ਫੈਕਟਰਸ। ਤੇ ਹਿੰਦੀ ਮੀਡੀਅਮ 'ਚ ਵੀ ਹੈਗਾ, ਪੰਜਾਬੀ, ਇੰਗਲਿਸ਼ ਤਿੰਨਾਂ ਮੀਡੀਅਮ 'ਚ ਹੈ। ਤੇ ਸੋਸ਼ਲ ਸਟਰਕਚਰ ਵਾਲੇ ਇਹ ਦੋਨੇ ਪ੍ਰਸ਼ਨ ਜ਼ਰੂਰ ਤਿਆਰ ਕਰ ਲਓ, ਠੀਕ ਹੈ। ਪਹਿਲੇ ਯੂਨਿਟ ਦੇ ਵਿੱਚ ਇਹ ਦੋਨੇ ਪ੍ਰਸ਼ਨ ਤਿਆਰ ਕਰੋ, ਲਿਖਿਆ ਹੋਇਆ ਨੋਟ। ਤੇ ਕਿਸੇ ਵੀ ਇੱਕ ਕੁਐਸਚਨ ਦੀ ਆਉਣ ਦੀ ਪੂਰੀ ਸੰਭਾਵਨਾ ਹੁੰਦੀ ਆ। ਅੱਗੇ ਹੈਗਾ ਸਮਾਜਿਕ ਸੰਰਚਨਾ ਦੇ ਮੁੱਖ ਤੱਤ। Discuss the main elements of social structure. ਕੀਮਤਾਂ ਤੇ ਪਰਿਮਾਪਾਂ ਦੀ ਸਮਾਜਿਕ ਸੰਰਚਨਾ ਦੇ ਉੱਪਰ ਵਿਸਥਾਰ ਸਹਿਤ ਲਿਖੋ। Explain in detail norms and values as an element of social structure. Fourth ਹੈਗਾ ਭੂਮਿਕਾ ਕੀ ਹੈ, ਇਸ ਦੇ ਵਿਸ਼ੇਸ਼ਤਾਵਾਂ ਤੇ ਮਹੱਤਵ। What is role? Explain its characteristics and importance. ਤੇ ਅੱਗੇ ਪਦ ਦਾ ਕੀ ਅਰਥ ਹੈ, ਇਸ ਦੇ ਪਰਿਭਾਸ਼ਾ ਤੇ ਵਿਸ਼ੇਸ਼ਤਾਵਾਂ। What do you mean by status? Explain its definition and features. ਤੇ ਸਮਾਜਿਕ ਸੰਰਚਨਾ ਦਾ ਅਰਥ, ਵਿਸ਼ੇਸ਼ਤਾਵਾਂ ਸ਼ੋਰ ਆ। ਸਮਾਜਿਕ ਸੰਰਚਨਾ ਪਰਿਭਾਸ਼ਾ ਤੱਤਵ ਵੀ ਸ਼ੋਰ ਹੈ। ਹਾਂਜੀ, ਜਿਹੜੇ ਪ੍ਰਸ਼ਨ ਤੁਹਾਨੂੰ ਪੱਕੇ ਤੌਰ ਤੇ ਯਾਦ ਕਰਨੇ ਨੇ ਲਿਖ ਰੱਖੇ ਨੇ, ਠੀਕ ਹੈ। ਹਾਂਜੀ, ਅੱਗੇ ਹੈਗਾ ਯੂਨਿਟ ਸੈਕਿੰਡ ਦੇ ਵਿੱਚ ਸਮਾਜਿਕ ਪਰਿਵਰਤਨ ਦਾ ਅਰਥ ਦੱਸੋ, ਇਸ ਦੀਆਂ ਵੱਖ-ਵੱਖ ਕਿਸਮਾਂ। What is social change? Explain its different types in detail. ਤੇ ਵਿਕਾਸ ਦੀ ਅਵਧਾਰਨਾ ਕੀ ਹੈ, ਵਿਕਾਸ ਦੇ ਬਦਲਦੇ ਪ੍ਰਤੀਮਾਨਾਂ ਦੀ ਵੀ ਚਰਚਾ ਕਰਨੀ ਆ। What is development? Discuss changing connotations of development. ਤੇ ਕਾਮਤੇ ਦੇ ਪਦ ਵਿਕਾਸ ਨਾਲ ਸੰਬੰਧਿਤ ਵਿਚਾਰਾਂ ਦਾ ਵਰਣਨ ਕਰੋ। What do you know about the evolutionary theory of Comte? Explain. ਇਸ ਯੂਨਿਟ 'ਚ ਤਿੰਨ ਪ੍ਰਸ਼ਨ ਤਿਆਰ ਕਰਨੇ ਨੇ, ਤੇ ਦੱਸ ਰੱਖੇ ਨੇ ਕਿਹੜੇ ਕਿਹੜੇ ਨੇ। ਤੇ ਤੁਹਾਡਾ ਲੌਂਗ ਕੁਐਸਚਨ ਆ 4 ਤੋਂ 5 ਪੇਜਾਂ ਤੱਕ ਹੋਣਾ ਚਾਹੀਦਾ, ਠੀਕ ਹੈ, ਘੱਟੋ ਘੱਟ 5 ਪੇਜ। ਹਾਂਜੀ, ਤੇ ਸਮਾਜਿਕ ਪਰਿਵਰਤਨ ਪਰਿਭਾਸ਼ਾ, ਵਿਸ਼ੇਸ਼ਤਾਵਾਂ, ਵਿਕਾਸ ਦੀ ਅਵਧਾਰਨਾ, ਕਾਮਦੇ ਦੇ ਉਦ ਵਿਕਾਸ।
ਹਾਂਜੀ, ਅੱਗੇ ਹੈਗਾ ਰਾਜੇ ਯੂਨਿਟ ਥਰਡ ਦੇ ਵਿੱਚ ਸਮਾਜਿਕ ਪਰਿਵਰਤਨਾਂ ਦੇ ਜਨਸੰਖਿਆਤਮਕ ਕਾਰਕਾਂ ਦਾ ਵਰਣਨ ਕਰਨਾ ਸ਼ੋਰ ਹੈ। Discuss the demographic factors of social change. ਅੱਗੇ ਸੈਕਿੰਡ ਹੈਗਾ ਸਮਾਜਿਕ ਪਰਿਵਰਤਨਾਂ ਦੇ ਸੰਸਕ੍ਰਿਤਿਕ ਕਾਰਕਾਂ ਦੀ ਵਿਆਖਿਆ। Explain the cultural factors of social change. ਅੱਗੇ ਹੈਗਾ ਸਮਾਜਿਕ ਪਰਿਵਰਤਨ ਦੇ ਵਿਗਿਆਨ ਅਤੇ ਤਕਨੀਕੀ ਕਾਰਕ ਕਿਸ ਤਰ੍ਹਾਂ ਸਮਾਜ ਵਿੱਚ ਬਦਲਾਅ ਲਿਆਉਂਦੇ ਨੇ। How scientific and technological factors contribute in bringing social change in the society. ਅੱਗੇ ਹੈਗਾ ਸਮਾਜਿਕ ਪਰਿਵਰਤਨ ਦੇ ਵਿਧਾਨਿਕ ਕਾਰਕਾਂ ਦਾ ਵਰਣਨ ਕਰਨਾ। Write a note on legislative factors of social change. ਆਰਥਿਕ ਕਾਰਕ ਕਿਸ ਤਰ੍ਹਾਂ ਸਮਾਜਿਕ ਪਰਿਵਰਤਨ ਲਿਆਉਂਦੇ ਨੇ। Discuss the role of economic factors in bringing social change. ਅੱਗੇ ਨੋਟ ਦਿੱਤਾ ਹੋਇਆ, ਠੀਕ ਹੈ। ਤੀਜੇ ਯੂਨਿਟ ਵਿੱਚ ਪਹਿਲੇ ਤਿੰਨ ਪ੍ਰਸ਼ਨ ਤਿਆਰ ਕਰਨੇ ਨੇ। ਚੌਥਾ ਪ੍ਰਸ਼ਨ ਜਿਹੜਾ ਪੇਪਰ ਦੇ ਵਿੱਚ ਹਰ ਸਾਲ ਪਾ ਦਿੱਤਾ ਜਾਂਦਾ, ਇਸ ਲਈ ਤੁਸੀਂ ਇਸ ਨੂੰ ਜ਼ਰੂਰ ਪੜ੍ਹ ਕੇ ਜਾਓ। ਹਾਂਜੀ, ਵਿਗਿਆਨਿਕ, ਤਕਨੀਕੀ ਕਾਰਕ, ਜਨਸੰਖਿਆ ਅਤੇ ਸੰਸਕ੍ਰਿਤਿਕ ਕਾਰਕ, ਤਿੰਨ ਪ੍ਰਸ਼ਨ ਜ਼ਰੂਰ ਕਰਨੇ ਨੇ। ਹਾਂਜੀ, ਅੱਗੇ ਹੈਗਾ ਯੂਨਿਟ ਫੋਰਥ ਦੇ ਵਿੱਚ। ਯੂਨਿਟ ਫੋਰਥ ਦੇ ਵਿੱਚ ਸੰਸਕ੍ਰਿਤੀਕਰਨ ਕੀ ਹੁੰਦਾ ਹੈ, ਵਿਸਥਾਰ ਨਾਲ ਲਿਖਣਾ। What do you mean by Sanskritization? Write in detail. ਅੱਗੇ ਹੈਗਾ ਵਿਸ਼ਵੀਕਰਨ, ਭੂਮੰਡਲੀਕਰਨ ਕੀ ਹੈ, ਇਹਦਾ ਅਰਥ ਦੀ ਵਿਆਖਿਆ ਕਰਨੀ ਆ। ਸੇਮ ਕੁਐਸਚਨ ਹੈ, ਵਿਸ਼ਵੀਕਰਨ, ਭੂਮੰਡਲੀਕਰਨ ਕੀ ਹੈ, ਇਸ ਦੇ ਅਰਥ ਦੇ ਵਿਆਖਿਆ, ਇਸ ਦੇ ਪ੍ਰਭਾਵ ਤੇ ਪ੍ਰਕਾਸ਼ ਪਾਓ। What is globalization? Write the meaning of it and its effect on society. ਪੱਛਮੀਕਰਨ ਦੀ ਪ੍ਰਕਿਰਿਆ ਬਾਰੇ ਵਿਸਥਾਰ ਨਾਲ ਨੋਟ ਲਿਖੋ, ਇਸ ਦੀਆਂ ਵਿਸ਼ੇਸ਼ਤਾਵਾਂ। What is the process of westernization? Explain its characteristics. ਆਧੁਨਿਕੀਕਰਨ ਸਮਾਜਿਕ ਪਰਿਵਰਤਨ ਦੀ ਪ੍ਰਕਿਰਿਆ ਦੇ ਰੂਪ ਵਿੱਚ ਵਿਆਖਿਆ ਕਰੋ। Explain modernizations as a process of social change. ਚੌਥਾ ਯੂਨਿਟ ਮੁਸ਼ਕਲ ਹੈ ਅਤੇ ਇਸ ਦੀ ਤਿਆਰੀ ਸਭ ਤੋਂ ਪਹਿਲਾਂ ਕਰੋ। ਪ੍ਰਸ਼ਨ ਨੂੰ ਪਹਿਲਾਂ ਸਮਝੋ, ਇਹਦੇ ਵਿੱਚ ਕੀ ਪੁੱਛਿਆ, ਫਿਰ ਉੱਤਰ ਦਿਓ, ਠੀਕ ਹੈ। ਨੋਟ ਦਿੱਤਾ ਹੋਇਆ। ਹਾਂਜੀ, ਅੱਗੇ ਹੈਗਾ ਕੰਪਲਸਰੀ ਜਿਹੜੇ ਕੁਐਸਚਨਸ ਨੇ, ਸ਼ਾਰਟ ਨੇ ਇਹ, ਠੀਕ ਹੈ। ਹਿੰਦੀ ਐਂਡ ਇੰਗਲਿਸ਼ ਮੀਡੀਅਮ 'ਚ ਨੇ ਇਹ, ਫਿਰ ਪੰਜਾਬੀ ਮੀਡੀਅਮ 'ਚ ਵੀ ਹੋਣਗੇ। ਹਾਂਜੀ, ਅੱਗੇ ਜ਼ਰੂਰੀ ਕੁਐਸਚਨ। ਪ੍ਰਤਿਸ਼ਠਾ, ਪ੍ਰਗਤੀ, ਸੱਤਾ, ਪਰਿਮਾਪ, ਸਮਾਜਿਕ ਪਰਿਵਰਤਨ, ਅਰਥ ਹੈ ਨਾ, ਸਮਾਜਿਕ ਪਰਿਵਰਤਨ ਦੇ ਵਿਸ਼ੇਸ਼ਤਾ, ਪੱਛਮੀਕਰਨ, ਆਧੁਨਿਕੀਕਰਨ, ਵੈਸ਼ਵੀਕਰਨ, ਵਿਸ਼ਵੀਕਰਨ ਹੈ ਇਹ। ਲਿੰਗ ਅਨੁਪਾਤ, ਧਰਮ ਨਿਰਪੇਖਤਾ, ਆਪਣੇ ਆਪ ਵਿੱਚ ਵਰਗ, ਚਿਰਸਥਾਈ ਵਿਕਾਸ, ਵਿੱਦਿਆ ਦਾ ਅਧਿਕਾਰ, ਸ਼ਕਤੀ ਅਤੇ ਬਲ, ਮਾਰਕਸ ਦੇ ਅਨੁਸਾਰ ਕ੍ਰਾਂਤੀ, ਤਿੰਨ ਪੜਾਅ ਦਾ ਸਿਧਾਂਤ, ਵਰਗ ਸੰਘਰਸ਼ ਦਾ ਸੰਕਲਪ, ਲੋਕ ਰੀਤੀਆਂ, ਪਦਾਨੁਕ੍ਰਮ, ਆਦਰਸ਼, ਵਿਦਰੋਹ, ਉੱਧ ਵਿਕਾਸ, ਪਰਵਸਨ, ਮਾਈਗ੍ਰੇਸ਼ਨ। ਹਾਂਜੀ, ਹੁਣ ਇੰਗਲਿਸ਼ ਮੀਡੀਅਮ 'ਚ, ਮਤਲਬ ਕਿ ਤਿੰਨੋਂ ਲੈਂਗੁਏਜ 'ਚ ਦਿੱਤਾ ਹੋਇਆ ਇਹ ਜਿਹੜਾ ਕਿ ਤੁਹਾਡਾ shantiguesspaper। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਰਾਜੇ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਹਰ ਇੱਕ ਐਗਜ਼ਾਮ ਦੀ ਵਧੀਆ ਤਿਆਰੀ ਕਰਵਾਵਾਂਗੇ। ਅਤੇ ਜਿਵੇਂ ਤੁਸੀਂ ਸਮੈਸਟਰ ਥਰਡ ਦੇ ਵਿੱਚੋਂ ਹੈ ਨਾ, ਸਮੈਸਟਰ ਫੋਰਥ ਦੀ ਵੀ ਆਲਰੇਡੀ ਚੈਨਲ 'ਤੇ ਆਪਣੇ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਸੋ ਐਗਜ਼ਾਮ ਤੋਂ ਬਾਅਦ ਉਹਨਾਂ ਨੂੰ ਵੀ ਵਾਚ ਕਰਨੇ ਸ਼ੁਰੂ ਕਰ ਦਿਓ ਅਤੇ ਸਮੈਸਟਰ ਫਿਫਥ ਦੀਆਂ ਵੀ। ਹਾਂਜੀ, ਅੱਗੇ ਹਿੰਦੀ ਮੀਡੀਅਮ 'ਚ ਸ਼ਾਰਟ ਕੁਐਸਚਨ ਸੋਲਵ ਕੀਤੇ ਹੋਏ ਨੇ। ਫਿਰ ਆਪਾਂ ਤੁਹਾਨੂੰ ਪੰਜਾਬੀ ਇੰਗਲਿਸ਼ 'ਚ ਸ਼ੋਅ ਕਰਾਂਗੇ। ਹਾਂਜੀ, ਸ਼ਾਰਟ ਕੁਐਸਚਨਸ ਨੇ। ਪੰਜਾਬੀ ਮੀਡੀਅਮ 'ਚ ਰਾਜੇ। ਸੰਰਚਨਾ ਦੀਆਂ ਵਿਸ਼ੇਸ਼ਤਾਵਾਂ, ਸਮਾਜਿਕ ਸੰਰਚਨਾ, ਸਥਿਤੀ ਅਤੇ ਭੂਮਿਕਾ, ਸਥਿਤੀ ਦੀਆਂ ਵਿਸ਼ੇਸ਼ਤਾਵਾਂ, ਪ੍ਰਦੱਤ ਸਥਿਤੀ ਤੋਂ ਕੀ ਭਾਵ ਆ, ਪ੍ਰਧਾਨ ਸਥਿਤੀ ਦੇ ਆਧਾਰ ਕਿਹੜੇ ਨੇ, ਅਰਜਿਤ ਸਥਿਤੀ, ਸਥਿਤੀ ਵਿਵਸਥਾ ਤੋਂ ਕੀ ਭਾਵ ਆ, ਭੂਮਿਕਾ, ਭੂਮਿਕਾ ਸੰਘਰਸ਼ ਤੋਂ ਕੀ ਭਾਵ ਆ? ਭੂਮਿਕਾ ਪ੍ਰਤੀਮਾਨ ਕੀ ਆ? ਸਮਾਜਿਕ ਸੰਰਚਨਾ ਪਰਿਮਾਪ ਕੀ ਹੁੰਦਾ? ਸਮਾਜਿਕ ਕੀਮਤਾਂ ਤੋਂ ਕੀ ਭਾਵ ਆ? ਸ਼ਕਤੀ ਅਤੇ ਪ੍ਰਤਿਸ਼ਠਾ, ਇਹ ਵਾਲਾ ਚੈਪਟਰ। ਪ੍ਰਤਿਸ਼ਠਾ ਤੋਂ ਕੀ ਭਾਵ ਆ? ਪ੍ਰਤਿਸ਼ਠਾ ਦੇ ਆਧਾਰ, ਸਰੋਤ। ਸਮਾਜਿਕ ਪਰਿਵਰਤਨ ਕੀ ਹੈ? ਕਰਮ ਵਿਕਾਸ ਕੀ ਹੈ? ਕਰਮ ਵਿਕਾਸ ਦੀਆਂ ਵਿਸ਼ੇਸ਼ਤਾਵਾਂ। ਅਗਸਤ ਕੌਮਤੇ ਨੇ ਸਮਾਜਿਕ ਵਿਕਾਸ ਦੇ ਕਿਹੜੇ ਤਿੰਨ ਪੜਾਅ ਦੱਸੇ ਨੇ, ਪੱਧਰ। ਕ੍ਰਾਂਤੀ ਕੀ ਹੁੰਦੀ ਆ? ਕ੍ਰਾਂਤੀ ਦੀਆਂ ਵਿਸ਼ੇਸ਼ਤਾਵਾਂ। ਠੀਕ ਹੈ, ਕ੍ਰਾਂਤੀ ਦੀਆਂ ਵਿਸ਼ੇਸ਼ਤਾਵਾਂ। ਅੱਗੇ ਹੈਗਾ ਵਿਕਾਸ ਤੋਂ ਕੀ ਭਾਵ ਆ? ਵਿਕਾਸ ਤੋਂ ਕੀ ਅਰਥ ਹੈ? ਅੱਗੇ ਹੈਗਾ ਤਕਨੀਕੀ ਕਾਰਕ, ਜਨਸੰਖਿਆਤਮਕ ਕਾਰਕਾਂ ਤੋਂ ਕੀ ਭਾਵ ਆ? ਸਿੱਖਿਆ ਦਾ ਅਰਥ ਦੱਸੋ। ਵਿਗਿਆਨਿਕ ਕਾਰਕਾਂ ਤੋਂ ਕੀ ਭਾਵ ਆ? ਆਧੁਨਿਕੀਕਰਨ ਕੀ ਹੈ? ਆਧੁਨਿਕੀਕਰਨ ਦੀਆਂ ਵਿਸ਼ੇਸ਼ਤਾਵਾਂ। ਆਧੁਨਿਕ ਕਾਰਕ। ਸੰਸਕ੍ਰਿਤੀਕਰਨ ਦੀ ਪਰਿਭਾਸ਼ਾ। ਪੱਛਮੀਕਰਨ, ਲੋਕਤੰਤਰਿਕ, ਲੌਕਿਕੀਕਰਨ, ਵਿਸ਼ਵੀਕਰਨ, ਵਿਸ਼ਵ ਵਿਆਪੀਕਰਨ। ਅੱਗੇ ਹਿੰਦੀ ਮੀਡੀਅਮ ਦੇ ਵਿੱਚ ਸੋਲਵ ਕੀਤਾ ਹੋਇਆ ਕੁਐਸਚਨ ਸਾਰੇ ਆਪਾਂ ਨੇ ਚੈਨਲ 'ਤੇ ਕਰਵਾਏ ਹੋਏ ਨੇ। ਸੋ ਪਲੇਲਿਸਟ ਨੂੰ ਦੇ ਵਿੱਚ ਦੇਖੋ ਅਤੇ ਮੈਂ ਪਲੇਲਿਸਟ ਆ ਜਿਹੜੀ ਕਿ ਉੱਧਰ ਵੀ ਪਿੰਨ ਕਰ ਦੂੰਗੀ ਪੋਸਟ ਦੇ ਵਿੱਚ, ਠੀਕ ਹੈ, ਉੱਥੇ ਵੀ ਤੁਸੀਂ ਦੇਖ ਲਿਓ।
ਹਾਂਜੀ, ਹਿੰਦੀ ਮੀਡੀਅਮ 'ਚ ਸੋਲਵ ਕੀਤਾ ਹੋਇਆ ਕੁਐਸਚਨ ਆ। ਨੈਕਸਟ ਵੀਡੀਓ ਆਪਾਂ ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨਸ ਤੇ ਪਾਸਿੰਗ ਫਾਰਮੂਲੇ ਵਾਲੀ ਵੀਡੀਓ ਲੈ ਕੇ ਆਵਾਂਗੇ, ਇੰਪੋਰਟੈਂਟ ਕੁਐਸਚਨਸ। Thanks.